Oh thank <laughs> you oh uh -huh. ਆਪ ਕੀ ਆਪਾਰੀਆਂ ਅਨੰਤ ਗੁਰ ਆਪ ਪਾਰ ਖੰਮ ਬਟਾ ਸਤਪੁਰ ਨਾਨਕ ਜਿਨ ਕਲ ਰਾਮੇ ਮੇਰੀ ਸਭ ਤੇ ਬਟਾ ਸਤਪੁਰ ਨਾਨਕ ਜਿਨ ਕਲ ਰਾਮੇ ਮੇਰੇ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਹਰ ਸਾਲ ਇਸ ਭਾਗਾ ਸਮਾਂ ਜਿਹੜਾ ਹੈਗਾ ਪ੍ਰਾਪਤ ਹੁੰਦਾ ਗੁਰੂ ਸਾਹਿਬ ਦੀ ਚਰਨ ਸ਼ੋਭਾ ਪ੍ਰਾਪਤ ਹੁੰਦੀ ਆ ਅਸੀਂ ਆਪਦੇ ਆਪ ਨੂੰ ਬੜੇ ਭਾਗਾਂ ਵਾਲੇ ਸਮਝਦੇ ਆ ਕਿ ਇੱਥੇ ਹਰ ਸਾਲ ਗੁਰੂ ਸਾਹਿਬ ਦੇ ਚਰਨ ਪੈਂਦੇ ਨੇ ਤੇ ਅਸੀਂ ਇਹਦੇ ਨਾਲ ਜਿਹੜਾ ਹੈਗਾ ਬਰਕਤ ਬੜੀ ਮਹਿਸੂਸ ਕਰਦੇ ਆਂ ਪਲਾਂਟ ਦੇ ਵਿੱਚ ਦੇਖੋ ਇਹ ਪਿਛੋਂ 1971 ਤੋਂ ਜਦੋਂ ਦਾ ਪਲਾਂਟ ਲੱਗਿਆ ਇਹ ਪ੍ਰਥਾ ਚੱਲੀ ਆ ਰਹੀ ਆ ਵੀ ਅਸੀਂ ਹਰ ਸਾਲ ਗੁਰੂ ਸਾਹਿਬ ਦੇ ਜਿਹੜਾ ਹੈਗਾ ਅਖੰਡ ਪਾਠ ਸਾਹਿਬ ਹੁੰਦੇ ਨੇ ਤੇ ਉਹਨਾਂ ਦੇ ਭੋਗ ਪਾਏ ਜਾਂਦੇ ਨੇ ਤੇ ਇਹਦੇ ਨਾਲ ਸਾਰੇ ਮੁਲਾਜ਼ਮ ਤੇ ਸਾਰੇ ਜਿਹੜੇ ਆਫੀਸਰਸ ਨੇ ਤੇ ਸਾਰਾ ਹੋਰ ਸਟਾਫ ਕੱਚਾ ਪੱਕਾ ਇਹਦੇ ਨਾਲ ਪੋਜ਼ਿਟਿਵ ਵਾਈਬਸ ਫੀਲ ਕਰਦਾ ਤੇ ਹਰ ਸਾਲ ਸਾਨੂੰ ਪੂਰੇ ਸਾਲ ਲਈ ਜਿਹੜੀ ਹੈਗੀ ਆ ਇੱਕ એનર્ਜੀ ਜਿਹੜੀ ਹੈਗੀ ਆ ਉਹ ਮਿਲ ਜਾਂਦੀ ਆ ਤੇ ਮਹਿਸੂਸ ਹੁੰਦੀ ਆ ਸੋ ਇਹਦੇ ਨਾਲ ਨਾਲ ਗੁਰੂ ਸਾਹਿਬ ਦੀ ਬੜਿਆਈ ਆ ਵੀ ਸਾਡੇ ਸਿਰ ਤੇ ਮਿਹਰ ਭਰਿਆ ਉਹਨਾਂ ਦਾ ਹੱਥ ਹੈਗਾ ਵੀ ਸਾਨੂੰ ਖੰਨਾ ਪਲਾਂਟ ਜਿਹੜਾ ਹੈਗਾ ਉਹ ਡੇ ਬਾਏ ਡੇ ਸਾਲ ਦਰ ਸਾਲ ਤਰੱਕੀ ਕਰਦਾ ਜਾ ਰਿਹਾ ਤੇ ਨਵੀਆਂ-ਨਵੀਆਂ ਐਕਟੀਵਿਟੀਆਂ ਸਟਾਰਟ ਹੋ ਰਹੀਆਂ ਨੇ ਤੇ ਨਵੇਂ-ਨਵੇਂ ਜਿਹੜੇ ਹੈਗੇ ਆ ਸਾਡੀ ਮੈਨੇਜਮੈਂਟ ਵੀ ਸਪੋਰਟ ਕਰਦੀ ਆ ਸਾਡੇ ਡਾਇਰੈਕਟਰ ਸਾਹਿਬਾਨ ਆਏ ਨੇ ਸਰਦਾਰ ਦਵਿੰਦਰ ਸਿੰਘ ਜੱਲਾ ਤੇ ਸਰਦਾਰ ਤਰਲੋਕ ਸਿੰਘ ਸਪੈਸ਼ਲ ਤੌਰ ਤੇ ਸਾਡੀ ਰਿਕਵੈਸਟ ਤੇ ਪਹੁੰਚੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਇਹਨਾਂ ਦੀ ਸਾਨੂੰ ਸਪੋਰਟ ਆ ਵੀ ਸਾਰਾ ਜਿਹੜਾ ਬੋਰਡ ਆ ਉਹ ਲਗਾਤਾਰ ਉਪਰਾਲੇ ਕਰਦਾ ਵੀ ਜਿਹਦੇ ਨਾਲ ਮਾਰਕੀਟ ਦੀ ਤਰੱਕੀ ਹੋ ਸਕੇ ਤੇ ਮਾਰਕੀਟ ਜਿਹੜਾ ਹੈਗਾ ਬੁਲੰਦੀਆਂ ਨੂੰ ਛੂ ਸਕੇ ਸੋ ਇਨਾਂ ਸਾਡੇ ਦਾ ਚੀਫ ਮੈਨੇਜਰ ਮਾਰਕੀਟਿੰਗ ਵੀ ਆਏ ਨੇ ਸਪੈਸ਼ਲ ਤੌਰ ਤੇ ਸ਼ਾਮਲ ਹੋਏ ਨੇ ਬਾਕੀ ਸਾਰੀਆਂ ਸੰਗਤਾਂ ਸਾਰੇ ਪਤਵੰਤੇ ਸੱਜਣ ਬਹੁਤ ਸਪੈਸ਼ਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਨੇ ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇਨਾਂ ਕਹਿੰਦਾ ਹੋਇਆ ਮੈਂ ਸਰਦਾਰ ਤਰਲੋਕ ਸਿੰਘ ਜੀ ਨੂੰ ਬੇਨਤੀ ਕਰਦਾ ਦੋ ਸ਼ਬਦ ਉਹ ਵੀ ਜਿਹੜੇ ਹੈਗੇ ਨੇ ਤੁਹਾਨੂੰ ਰੂਬਰੂ ਹੋਣਗੇ ਪਹਿਲਾਂ ਤਾਂ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ-ਲੱਖ ਵਧਾਈਆਂ ਬਹੁਤ ਅੱਛਾ ਉਪਰਾਲਾ ਜੀਮ ਸਾਹਿਬ ਤੇ ਸਾਰਾ ਖੰਨਾ ਪਲਾਂਟ ਦੇ ਮੁਲਾਜ਼ਮ ਕਰਦੇ ਨੇ ਕਿ ਕਿ ਸਤਿਗੁਰਾਂ ਦੀ ਵਿਦਾਈ ਹੈ ਸਤਿਗੁਰਾਂ ਦਾ ਅਸ਼ੀਰਵਾਦ ਉਹ ਟਾਸਰ ਲੈਂਦੇ ਨੇ ਤੇ ਹਮੇਸ਼ਾ ਬਰਕਤਾਂ ਜ਼ਿੰਦਗੀ ਦੇ ਵਿੱਚ ਤੇ ਜਿਹੜਾ ਉਹਨਾਂ ਦਾ ਫਲਸਫਾ ਹੈ ਸਤਿਗੁਰੂ ਨਾਨਕ ਦੇਵ ਜੀ ਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਧਾਰ ਕੇ ਅੱਗੇ ਆਪਣੀ ਜਿਹੜੀ ਰੋਜ਼ਮਰਰਾ ਦੇ ਉਹ ਕੰਮ ਕਰਦੇ ਨੇ ਤਾਂ ਬਹੁਤ ਅੱਛੀ ਗੱਲ ਹੈ ਦੇਖੋ ਸਤਗੁਰ ਨਾਨਕ ਪਾਸ਼ਾ ਪੂਰੀ ਦੁਨੀਆ ਦੇ ਜਿਹੜੇ ਹੈ ਵਲੀ ਨੇ ਕਿੰਨੀਆਂ ਉਹਨਾਂ ਨੇ ਉਦਾਸੀਆਂ ਕੀਤੀਆਂ ਤੇ ਕਿੱਥੇ ਕਿੱਥੇ ਜਾ ਕੇ ਲੋਕਾਂ ਨੂੰ ਮਨੁੱਖਤਾ ਨੂੰ ਸਿੱਧੇ ਰਸਤੇ ਪਾਇਆ ਤਾਂ ਉਸ ਚੀਜ਼ ਨੂੰ ਜੇ ਆਪਾਂ ਉਸ ਤਰ੍ਹਾਂ ਲੈ ਕੇ ਪੂਰੀ ਦੁਨੀਆ ਉਸ ਫਲਸਫੇ ਤੇ ਚੱਲੇ ਤਾਂ ਸ਼ਾਇਦ ਦੁਨੀਆ ਤੇ ਕੋਈ ਦੁਖੀ ਰਹੀ ਨਾ ਸਕੇ ਤੇ ਜਿਹੜਾ ਉਹਨੇ ਫਲਸਫਾ ਦਿੱਤਾ ਨਾਮ ਜਕੋ ਪੰਡ ਸ਼ਕੂਤ ਤੇ ਕਿਰਤ ਕਰੋ ਦਾ ਉਸ ਨੂੰ ਆਪਾਂ ਪ੍ਰੋਪਰ ਆਪਣੀ ਜ਼ਿੰਦਗੀ ਚ ਧਾਰ ਲੀਏ ਤਾਂ ਇੱਥੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਰਹੀ ਨਾ ਬਾਕੀ ਸਾਡੇ ਮਲਾਜ਼ਮ ਨੇ ਜਿਹੜੇ ਮਾਰਕੀਟ ਦੇ ਬਹੁਤ ਅੱਛੇ ਨੇ ਮਿਹਨਤੀ ਨੇ ਤੇ ਸਾਡਾ ਖੰਨਾ ਪਲਾਂਟ ਹੈ ਲਗਭਗ 25-30 ਕਰੋੜ ਦਾ ਕਾਰੋਬਾਰ ਬਚਾ ਕੇ ਇੱਕ ਤਰ੍ਹਾਂ ਨਾਲ ਨੈਟ ਪ੍ਰੋਫਿਟ ਸਾਨੂੰ ਕੱਢ ਕੇ ਦਿੰਦਾ ਹੈ ਤੇ ਇੱਕ ਤਰ੍ਹਾਂ ਨਾਲ ਮਾਰਕੀਟ ਦੀ ਬੈਕਬੋਨ ਹੈ ਤੇ ਮਾਰਕੀਟ ਬੋਰਡ ਵੀ ਸਰਕਾਰ ਤੱਕ ਆਪਣੀਆਂ ਗੱਲਾਂ ਪਹੁੰਚਾਉਂਦਾ ਰਹਿੰਦਾ ਵੀ ਤਾਂ ਕਿ ਨਵੇਂ-ਨਵੇਂ ਕੋਈ ਆਈਡੀਆ ਨਵੀਂ-ਨਵੀਆਂ ਕੋਈ ਚੀਜ਼ਾਂ ਆਪਾਂ ਬਿਜ਼ਨਸ ਪੁਆਇੰਟ ਆਫ 뷰 ਤੋਂ ਲੈ ਕੇ ਆਈਏ ਤਾਂ ਕਿ ਜਿਹੜਾ ਇਹ ਸਾਡਾ ਆਧਾਰਾ ਹੈ ਤੇ ਸਾਡਾ ਸਟੇਟ ਦਿਨ ਦੁਗਣੀ ਰਾਤੋ ਚੋਕਣੀ ਤਰੱਕੀ ਕਰੇ ਸਾਨੂੰ ਸਾਡੇ ਮੁਲਾਜ਼ਮਾਂ ਤੇ ਮਾਣ ਹੈ ਬਹੁਤ ਅੱਛਾ ਕੰਮ ਤੇ ਕਾਰੋਬਾਰ ਕਰ ਰਹੇ ਨੇ ਤੇ ਅੱਗੇ ਨੂੰ ਉਮੀਦ ਕਰਦੇ ਹਾਂ ਵੀ ਅਸੀਂ ਆਪਣੇ ਤੌਰ ਤੇ ਬਹੁਤ ਅੱਛੇ ਯਤਨ ਕਰ ਰਹੇ ਹਾਂ ਵੀ ਬਹੁਤ ਇਸ ਤੋਂ ਅੱਗੇ ਕੁਝ ਹੋਰ ਨਵੇਂ-ਨਵੇਂ ਚੀਜ਼ਾਂ ਲੈ ਕੇ ਆਈਏ ਨਵੇਂ-ਨਵੇਂ ਕੋਈ ਪ੍ਰੋਡਕਟ ਲੈ ਕੇ ਆਈਏ ਜਿਸ ਤਰ੍ਹਾਂ ਅਮੁੱਲ ਵਰਗੀਆਂ ਸੰਸਥਾਵਾਂ ਵੀ ਹੁਣ ਤਾਂ ਰਿਟੇਲ ਦੇ ਵਿੱਚ ਆ ਗਈਆਂ ਨੇ ਤੇ ਅਸੀਂ ਵੀ ਕੋਸ਼ਿਸ਼ ਕਰਦੇ ਆਂ ਵੀ ਹੋਰ ਪ੍ਰੋਡਕਟ ਵਧਣ ਤੇ ਅਸੀਂ ਰਿਟੇਲ ਦੀ ਉਸ ਵੱਡੀ ਚੇਨ ਤੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਜਾਈਏ ਥੈਂਕ ਯੂ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਖੰਨਾ ਪਲਾਂਟ ਦੇ ਸਾਰੇ ਹੀ ਮੁਲਾਜ਼ਮ ਅਧਿਕਾਰੀ ਕਰਮਚਾਰੀ ਜੀਐਮ ਸਾਹਿਬ ਜਾਂ ਇਹਨਾਂ ਦੀ ਸਾਰੀ ਸਮੁੱਚੀ ਟੀਮ ਵਧਾਈ ਦੇ ਪਾਤਰ ਨੇ ਵੀ ਪਿਛਲੇ 55 ਸਾਲ ਤੋਂ ਲਗਾਤਾਰ ਗੁਰੂ ਮਹਾਰਾਜ ਦਾ ਔਟ ਆਸਰਾ ਲੰਦੇ ਨੇ ਹਰ ਸਾਲ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਖੰਡ ਪਾਟ ਸਾਹਿਬ ਪ੍ਰਕਾਸ਼ ਕਰਕੇ ਮਨਾਇ ਪ੍ਰਕਾਸ਼ ਪ੍ਰੂਭ ਮਨਾਇਆ ਜਾਂਦਾ ਤੇ ਸੰਗਤਾਂ ਨੂੰ ਲੰਗਰ ਸ਼ਿਕਾਇਆ ਜਾਂਦਾ ਤੇ ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਸੇਵਾ ਕਰਦੇ ਨੇ ਤੇ ਤਦੇ ਮੈਂ ਸਮਝਦਾ ਵੀ ਜਿਹੜਾ ਸਾਡਾ ਇਹ ਪਲਾਂਟ ਆ ਤਰੱਕੀ ਕਰਦਾ ਹਰ ਸਾਲ ਤਰੱਕੀਆਂ ਨੂੰ ਛੂੰਦਾ ਬਲੰਦੀਆਂ ਨੂੰ ਛੂੰ ਤਰੱਕੀਆਂ ਦੇ ਬਲੰਦੀਆਂ ਨੂੰ ਛੂੰਦਾ ਇਸੇ ਤਰ੍ਹਾਂ ਗੁਰੂ ਮਹਾਰਾਜ ਇਸ ਪਲਾਂਟ ਦੇ ਉੱਪਰ ਮੁਲਾਜ਼ਮਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ